ਦਾ ਵੱਡਾ ਖੇਡ ਮੇਲਾ ਅੱਜ ਅਠਾਰਾਂ ਮਾਰਚ ਦੋ ਹਜ਼ਾਰ ਪੱਚੀ ਮੋਹਾਲੀ ਦੀ ਬੁੱਕਲ ਦੇ ਵਿੱਚ ਏਅਰਪੋਰਟ ਸਾਹਮਣੇ ਜਹਾਜ਼ ਚੜ੍ਹਦੇ ਤੇ ਉਤਰਦੇ ਦਿਖਦੇ ਆ ਤੇ ਉਧਰੋਂ ਘੋੜਿਆਂ ਦੇ ਸਵਾਰ ਦਗੜ ਦਗੜ ਕਰਦੇ ਆਉਣਗੇ ਤੇ ਲੈ ਕੇ ਆਉਣਗੇ ਜਗਤਾਰੇ। ਅੱਜ ਮਾਣਕਪੁਰ ਕਲਰ ਦੇ ਖੇਡ ਮੇਲੇ ਤੇ ਸਾਰੇ ਯੂਟਿਊਬਰ ਵੀਰੋ ਕਾਫੀ ਪਹੁੰਚੇ ਹੋਏ ਆ।
ਲੱਤ ਮਾਰ ਦੇ, ਲੱਤਾਂ ਮਲ।
ਸਾਰੇ ਵੀਰਾਂ ਦਾ ਧੰਨਵਾਦ ਆ ਤੇ ਪ੍ਰਮਾਤਮਾ ਕਿਰਪਾ ਕਰੇ ਇਹ ਯਾਦਾਂ ਨੇ ਵੀਰੋ ਰਹਿੰਦੀ ਦੁਨੀਆ ਤੱਕ ਆ, ਜਦੋਂ ਤੱਕ ਸੂਰਜ ਚੰਦ ਰਹਿਣਾ ਇਹ ਯਾਦਾਂ ਜੁੜੀਆਂ ਰਹਿਣੀਆਂ ਨੇ। ਹੁਣੇ ਆਪਾਂ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਮਨਾ ਕੇ ਹਟੇ ਆ, ਜਿੱਥੇ ਗੁਰੂ ਕਿਰਪਾ ਵੀਰੋ ਦੇਸ਼ ਵਿਦੇਸ਼ਾਂ ਤੋਂ ਵੀ ਸੱਤ ਸਮੁੰਦਰੋਂ ਪਾਰ ਵੀ ਪੰਜਾਬੀ ਤੇ ਗੁਰੂ ਦੇ ਨਾਲ ਜੁੜੇ ਹੋਏ ਸਿੰਘ ਤੇ ਸਿੰਘਣੀਆਂ ਬਹੁਤ ਨੇ, ਗੋਰੇ ਵੀ ਆਉਂਦੇ ਆ ਤੇ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਆਪ ਮਹੱਲਾ ਖੇਡਦੇ ਆ ਕੇ ਬਸ ਦੇਖਣ ਵਾਲੀ ਅੱਖ ਤੇ ਸੋਚਣ ਵਾਲਾ ਦਿਮਾਗ ਤੇ ਗੁਰੂ ਦੇ ਚਰਨਾਂ ਨਾਲ ਜੁੜਨ ਵਾਲਾ ਇਨਸਾਨ ਚਾਹੀਦਾ ਤੇ ਗੁਰੂ ਮਹਾਰਾਜ ਦੀ ਵੱਡੀ ਕਿਰਪਾ ਹੁੰਦੀ ਆ। ਤੇ ਅੱਜ ਮਾਣਕਪੁਰ ਕਲਰ ਦੇ ਵਿੱਚ ਫੇਰ ਬੁੱਢੀਆਂ ਦੇ ਸਿੰਘ ਫਸਣ ਲੱਗੇ ਆ। ਪੰਜ ਬੰਦਿਆਂ ਦੇ ਸਿੰਘ ਹੋਣੀ ਸਾਹਿਬ ਆਏ ਹੋਏ ਆ ਤੇ ਥੋੜਾ ਬਹੁਤਾ ਤੁਰ ਫਿਰ ਕੇ ਮੇਲਾ ਵੀ ਤੇ ਜਿੱਥੇ ਕੁਰਸੀ ਛੱਡੀ ਆ ਕੁਰਸੀ ਹੋਵੇ ਜਿਵੇਂ ਰਹਿ ਜਾਵੇ ਤੇ ਕੋਈ ਹੋਰ ਬੰਦਾ ਵਿਰਾਜਮਾਨ ਨਾ ਹੋਵੇ।
ਲਓ ਜੀ ਬਾਈ, ਦੂਜੀ ਸ਼ਿਫਟ ਆਪਾਂ ਹੀੜਿਆਂ ਲੈ ਕੇ ਚੱਲੇ ਆ ਬਾਈ।
ਸਰਪੰਚ ਸਾਹਿਬ ਸਰਦਾਰ ਰਣਜੀਤ ਸਿੰਘ ਜੀ, ਕਰਮ ਸਿੰਘ ਜੀ, ਲਿਆਓ ਸਤਿਕਾਰਯੋਗ ਸ਼ਖਸੀਅਤ ਨੂੰ ਆਪਾਂ ਕਰਾਈਏ ਇੱਕ ਯਾਦਗਾਰੀ ਫੋਟੋ, ਕਿਉਂਕਿ ਮੇਲੇ ਦੇ ਵਿੱਚ ਹੋਇਆ ਹੋਇਆ ਆਹ ਅਰਮਾਨੀ ਹੈ, ਸਰਪੰਚ ਨੇ ਵਧਾਈ ਆ, ਟਰੰਪ ਨੇ ਭੇਜੀ ਆ। ਇਹ ਬਾਈ ਜੀ ਫੌਜੀ ਆਸਤੀ ਵਾਲਾ ਕਿਲਾ ਰਾਏਪੁਰ ਦੀ ਬੁੱਕਲ ਦੇ ਵਿੱਚ ਪਿੰਡ ਆ। ਮੈਂ ਬਸਣਾ ਫੌਜੀ ਦੇ ਭਾਲੇ ਸੂਰਜ ਦੇ ਮਾਰੇ, ਮੈਂ ਬਸਣਾ ਫੌਜੀ ਦੇ। ਚੱਲਦੇ ਹੋਏ ਮੁਕਾਬਲੇ ਦੇ ਵਿੱਚ ਦੂਜੀ ਸੈੱਟ ਸ਼ੁਰੂ ਹੋਣ ਲੱਗੀ ਆ।
ਮੋਹਾਲੀ ਏਅਰਪੋਰਟ ਤੇ ਜਹਾਜ਼ ਚੱਲੇ ਆ ਤੇ ਸੋਹਣੇ ਸੋਹਣੇ ਮੁੰਡੇ ਮੋਹਾਲੀ ਵਾਲੇ, ਇਲਾਕੇ ਦੇ ਪਿੰਡਾਂ ਵਾਲੇ।
ਕਿੱਥੇ ਲੱਗਦੀ ਆ?
ਉਹ ਗੁਲਾਬੂ ਵਾਲਾ ਵੀ ਇੱਥੇ ਚੜਿਆ ਲੈਣ
ਇੱਧਰ ਵਾਲਾ ਤਾਂ।
ਜਿਹੜੇ ਪਿੰਡ ਦਾ ਕੋਈ ਘੋੜਾ ਸਵੇਰੇ ਇੱਕ ਦਾ ਗੱਡੀ ਤੋਂ ਲੰਘਿਆ ਹੋਣਾ ਤੇ ਲੋਕਾਂ ਦੀ
ਲੁਧਿਆਣੇ ਜ਼ਿਲ੍ਹੇ ਦਾ ਸਭ ਤੋਂ ਅਖੀਰਲਾ ਪਿੰਡ ਅਸ਼ੂਰ, ਉੱਥੋਂ ਦਾ ਮੁੰਡਾ ਫੌਜੀ ਅਸ਼ੂਰ ਵਾਲਾ ਮੈਚ ਜਾ ਵਸਿਆ। ਘੋੜੇ ਘੋੜੀਆਂ ਦਾ ਸੱਟ ਮਾਰ ਮਾਰ ਤਾੜੀ ਹੁੰਦੀ ਆ, ਮੈਚ ਦੇ ਭਜਾਉਂਦਾ। ਚੋਰਾਂ ਦੇ ਉੱਤੇ ਕੀਤਾ ਪੰਜਾਬ ਦਾ ਚੋਟੀ ਦਾ ਪੱਚੀ ਸੈਕਿੰਡ।
ਮੇਲਾ ਲਾਇਆ ਹੋਇਆ ਮਿੱਤਰਾਂ ਬੈਠਿਆਂ ਦਾ ਮੇਲ ਮੇਲਾ।
ਆਜੋ ਆ ਜਾ, ਉਹਦਾ ਆਪਣੇ ਵਾਲੀ ਘੋੜਾ ਆ ਜਾ ਤੂੰ।
ਹੀਰਾ ਹੀਰਾ।
ਉਹਨਾਂ ਦੇ ਚਾਰ ਸੌ ਪਚਵੰਜਾ ਹੈ।
ਦੇਖਦੇ ਆ ਪੰਜਾਬ ਦੀ ਅੱਜ ਚੈਂਪੀਅਨਸ਼ਿਪ ਹੋ ਰਹੀ ਆ, ਹੁਣ ਤੱਕ ਦੀ ਪੰਜਾਬ ਦੀ ਸਭ ਤੋਂ ਵੱਡੀ ਖੇਡ ਘੋੜਿਆਂ ਦੇ ਮੇਲੇ ਦੀ ਵੱਡੀ ਗੱਲ ਚੱਲ ਰਹੀ ਆ। ਬਹੁਤ ਧੰਨਵਾਦ, ਐਮਸੀ ਸਾਹਿਬ ਪਹੁੰਚ ਗਏ, ਸਿੱਧੂ ਸਾਹਿਬ ਦੇ ਬਹੁਤ ਹੀ ਫਰਜ਼ੰਦ ਸਤਿਕਾਰਯੋਗ ਉਹ ਵੀ ਪਹੁੰਚ ਗਿਆ ਤੇ ਵੱਡਾ ਮਾਣ ਸਤਿਕਾਰ ਆ। ਦੁਨੀਆ ਬਹਿ ਗਈ ਆ ਗੋਡੀ ਲਾ ਕੇ। ਅੱਜ ਬਾਦਸ਼ਾਹ ਵੀ ਆਇਆ ਹੋਇਆ, ਅੱਜ ਕਾਰਤੂਸ ਵੀ ਆਇਆ ਹੋਇਆ, ਹਜੇ ਮਿਰਜ਼ਾ ਖੜਾ ਤੇ ਉਧਰੋਂ ਸੱਤੀ ਕਕਰਾਲੀ ਦਾ ਹਜੇ ਬਾਈ ਜੀ ਸੱਤੀ ਕਕਰਾਲੀ ਵਾਲਾ ਵੀ ਖੜਾ ਵਾ। ਹਜੇ ਸੱਤੀ ਕਕਰਾਲੀ ਵਾਲਾ ਜਿਹੜਾ ਹਜੇ ਚਾਰ ਕੁ ਦਿਨ ਪਹਿਲਾਂ ਮੇਲਾ ਪਹਿਲੇ ਨੰਬਰ ਦਾ ਜੇਤੂ ਖੜਾ ਵਾ। ਦੇਖਦੇ ਆ ਕਨੇਚ ਦਾ। ਉਸ ਤੋਂ ਬਾਅਦ ਅੱਜ ਖੇਡ ਆਈ ਆ, ਹਜੇ ਤਾਂ ਬਾਈ ਜੀ ਸਾਰੀ ਖੇਡ ਖੜੀ ਆ, ਹਜੇ ਸਾਰੀ ਖੇਡ ਖੜੀ ਆ। ਕੋਈ ਜਾਂਦਾ ਹੋਇਆ ਰਾਹੀ ਜਹਾਜ਼ ਤੋਂ ਉਤਰਦਾ ਹੋਇਆ ਦੇਖਦਾ ਹੋਊਗਾ ਬਈ ਛੇਤੀ ਚੱਲਾਂ ਮਾਨਕਪੁਰ ਦੇ ਕੱਲਰ ਦੇ ਖੇਡ ਮੇਲੇ ਤੇ। ਬਾਈ ਜੀ ਮੂਹਰਿਓਂ ਬਚ ਕੇ, ਮੈਨੂੰ ਲੱਗਦਾ ਨਿਹੰਗ ਸਿੰਘਾਂ ਵਾਲਾ ਹੀ ਆਉਂਦਾ ਵਾ ਬਾਜ ਮੂਹਰਿਓਂ ਆਪਣੇ ਆਪ ਤੇ ਆਪਣੇ ਬੱਚਿਆਂ ਨੂੰ।
ਪੂਰਾ ਅਕਬਰ ਜੀ, ਪੂਰਾ ਮਾਨਕਪੁਰ ਜੀ ਆਜੋ।
ਛੇ ਆਦੇ ਦਾ ਸਖਾ ਭਾਈ ਬਾਈ।
ਲੈ ਚਲੋ, ਲੈ ਚਲੋ ਬਾਬਾ ਜੀ, ਭਜਾਉਣਾ ਹੈ ਤੁਸੀਂ।
ਇਹ ਆ ਬਾਈ ਛੇ ਆਦੇ ਦਾ ਸਖਾ ਭਾਈ।
ਸਟਾਰਟਿੰਗ ਪੁਆਇੰਟ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ। ਬਾਈ ਜੀ, ਜਦੋਂ ਨੂਰੇ ਦਾ ਬੱਚਾ ਫਤਿਹ ਨੂੰ ਆਇਆ ਨਾ, ਸੱਚੀ ਗੱਲ ਹੈ, ਇੱਕ ਵਾਰੀ ਤਾੜੀਆਂ ਮਾਰੋ। ਤੇ ਕੀ ਕੀ ਉਹਦੀ ਸਿਫਤ ਕਰਾਂ ਵੀਰੋ, ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਆ। ਤੇ ਆਹ ਘੋੜਾ ਬਾਬਾ ਜੀ ਗੁਰੂ ਦੇ ਜਥੇ ਦਾ।
ਸੋਨੀ ਬਸਾਬਾ ਸੋਨੀ ਮਾਨਕਪੁਰ ਜੀ, ਬਹੁਤ
ਇਹਦੇ ਕੰਨ ਲਾਏ ਆ, ਇਹਦੀ ਪਿੱਠ ਆ ਜਿਹੜੀ ਤੇ ਜਿਹੜੀ ਇਹਦੀ ਹਿੱਕ ਆ ਤੇ ਜਿਹੜੀ ਇਹਦੀ ਨੈਕ ਆ, ਉਹ ਖੂਬਸੂਰਤੀ ਤੇ ਜਿਹੜੇ ਇਹਦੇ ਸੁੰਬ ਆ। ਤੇ ਵੀਰੋ ਵਾਕਈ ਫਿਰ ਜੇ ਸਵਾਦ ਆਉਂਦਾ ਇੱਕ ਵਾਰੀ ਫੇਰ ਤਾੜੀ ਮਾਰ ਦਿਓ। ਇਹ ਆਪਾਂ ਕਿਤੇ ਲੈਣ ਥੋੜੋ ਜਾਣੀ ਆ। ਤੇ ਤੁਸੀਂ ਜਦੋਂ ਆਓਗੇ, ਪਰਮਾਤਮਾ ਨੇ ਕਿਤੇ ਤੁਹਾਡੇ ਘਰੇ ਕੋਈ ਘੋੜੀ ਦੇਤੀ ਤੇ ਫਿਰ ਇਹਦੇ ਕੋਲੇ ਲੈ ਕੇ ਆਵੋਗੇ, ਇਹਦਾ ਜਿਹੜਾ ਬੱਚਾ ਹੋਊਗਾ ਤੇ ਘਰੇ ਜਦੋਂ ਹੈਂਕਾ ਜਿਹੜਾ ਇਹਦਾ ਹੈਂਕਾ, ਜਿਹੜੀਆਂ ਇਹਦੀਆਂ ਅੱਖਾਂ ਨੇ, ਜਿਹੜਾ ਇਹਦਾ ਮੁੱਖ ਆ, ਜੇ ਜਿਨ੍ਹਾਂ ਦੇ ਹੱਥ ਦੇ ਵਿੱਚ ਕੈਮਰੇ ਆ ਤੇ ਜਿਨ੍ਹਾਂ ਦੇ ਨਹੀਂ ਹੈਗੇ, ਉਹ ਇੱਕ ਵਾਰੀ ਤਾੜੀ ਮਾਰ ਦਿਓ, ਪਤਾ ਲੱਗੇ ਫਤਿਹ ਨੂਰਾ।
ਲਖਨੌਰ ਤੋਂ, ਪਹਿਲਵਾਨ ਜੀ ਲਖਨੌਰ ਤੋਂ ਆ ਜਾਓ ਜੀ ਵੀਰ।
ਵੀਰੋ ਪੰਜਾਬ ਤਾੜੀਆਂ ਵੀ ਸਾਰਿਆਂ ਨੇ ਮਾਰੀਆਂ ਕਿਉਂਕਿ ਬੰਦਿਆਂ ਦਾ ਪਤਾ ਹੁੰਦਾ। ਇਹਦੀ ਵੀ ਬਾਈ ਜੀ ਕੋਈ ਫੀਸ ਫੂਸ ਵਾਲੀ ਆ, ਪੈਸੇ ਪੂਸੇ ਵਾਲੇ ਸੋਚੇ ਦੁਨੀਆ।
ਪਹਿਲਵਾਨ ਜੀ ਸਾਡੇ ਲਖਨੌਰ ਤੋਂ ਪਹੁੰਚੇ ਨੇ ਜੀ, ਬਹੁਤ ਬਹੁਤ ਧੰਨਵਾਦ।
ਇਹ ਨੂਰਾ ਪੈਦਾ ਹੋਇਆ ਬਸ ਛਾਉਣ ਵਾਸਤੇ। ਇਹ ਨੂਰਾ ਵਾ ਫਤਿਹ ਨੂਰਾ, ਨੂਰੇ ਦਾ ਬੱਚਾ ਉਹਨਾਂ ਮਾਲਕਾਂ ਦੇ ਕੋਲੇ ਬਾਕਰਪੁਰ ਬਾਕੀ ਆ ਫਤਿਹ ਨੂਰਾ। ਪਰਮਾਤਮਾ ਨੇ ਵਾਕਈ ਬਾਈ ਜੀ ਨਜ਼ਰਾਂ ਤੋਂ ਬਚਾ ਕੇ ਰੱਖੇ। ਰੱਬ ਨੇ ਦਿੱਤਾ ਸੀ, ਰੱਬ ਲੈ ਗਿਆ ਨੂਰੇ ਨੂੰ ਤੇ ਉਹਦਾ ਬੱਚਾ ਫਤਿਹ ਨੂਰਾ ਦੇ ਗਿਆ। ਪਰਮਾਤਮਾ ਪਤਾ ਨਹੀਂ ਕਿਹੜਿਆਂ ਰੰਗਾਂ 'ਚ ਰਾਜੀ ਆ। ਤੇ ਦੇਖਦੇ ਆ ਸਟੇਜ ਤੇ ਬੈਠੀਆਂ ਹੋਈਆਂ ਸਤਿਕਾਰਯੋਗ ਸ਼ਖਸੀਅਤਾਂ, ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਵੀ ਕੈਮਰੇ ਕੱਢ ਲਏ ਆ। ਘੋੜਾ ਸਾਊ ਹੀ ਬਹੁਤਾ ਵਾ, ਇੱਕ ਅੱਧਾ ਦਲੱਤਾ ਵੀ ਨਹੀਂ ਕਿਸੇ ਦੇ ਛੱਡਿਆ। ਸੋ ਥੋੜਾ ਜਿਹਾ ਪਿੱਛੇ ਨੂੰ ਰਹੋ ਕਿਤੇ ਗੱਲਾਂ ਬਾਤਾਂ। ਹੀਰਾ ਛੋਟੇ ਵੀਰ ਮੜਿਆਣੀ ਵਾਲੇ ਜੌਲ ਹੋਣਾ ਦਾ ਘੋੜਾ ਲਿਆਓ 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 ਬਾਈ ਜੀ। ਕਿਆ ਬਾਤ ਆ, ਕਿਆ ਬਾਤ ਆ। ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਵੀਰੋ। ਇਹ ਮੇਲੇ ਇਸ ਗੱਲਾਂ ਬਾਤਾਂ ਨੇ ਬਾਈ ਜੀ। ਦੇਖ ਲਓ ਜਿਹੜੇ ਕੈਮਰੇ ਦੇਖਦੇ ਹੋ, ਜਿਹੜੀ ਇਹਦੀ ਨਿੱਕਾ ਗਰਦਨ ਤੇ ਜਿਹੜੀ ਫਿਰ ਇਹਦੀ ਗਰਦਨ ਚੱਕਣ ਦਾ ਰੁਤਬਾ, ਵਾਹ ਵੀ ਵਾਹ, ਕਿੰਨੇ ਫੁੱਟ ਦੀ ਕੰਧ ਤੋਂ ਉੱਪਰ ਦੀ ਵੀ ਦੇਖ ਲੂਗਾ। ਪ੍ਰਮਾਤਮਾ ਨੇ ਬੜੀ ਖੂਬਸੂਰਤੀ ਦਿੱਤੀ ਆ ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਵੀਰੋ। ਤੇ ਵੱਡਾ ਸਤਿਕਾਰ ਆ ਤੇ ਵੱਡਾ ਧੰਨਵਾਦ ਆ। ਲਓ ਬਾਈ ਜੀ, ਲਓ ਬਾਈ ਜੀ, ਇੱਧਰ ਵੀ ਮਿਰਜ਼ਾ ਚੱਲਿਆ, ਇੱਧਰ ਝੱਜ ਦਬੁਰਜੀ ਵਾਲੇ ਦਾ ਚੈਂਪੀਅਨ ਮਿਰਜ਼ਾ ਚੱਲਿਆ। ਮਿਰਜ਼ਾ ਇਹ ਵੀ ਸਕੂਟਰ ਜਿੱਤਣ ਆਇਆ ਬਾਬਾ ਜੀ, ਪਿਛਲੇ ਮੇਲੇ ਦਾ ਚੈਂਪੀਅਨ ਵਾ। ਚਾਚੇ ਭਤੀਜੇ 'ਚ ਫੈਸਲਾ ਹੋਣ ਲੱਗਿਆ। ਉਹ ਕਹਿੰਦਾ ਸਕੂਟਰ ਮੈਂ ਲੈ ਕੇ ਜਾਊ, ਉਹ ਕਹਿੰਦਾ ਮੈਂ ਵੀ ਨਹੀਂ ਛੱਡਦਾ, ਉਹ ਕਹਿੰਦਾ ਮੈਂ ਵੀ ਨਹੀਂ ਛੱਡਦਾ। ਤੇ ਦੇਖਦੇ ਆ ਬਾਈ ਜੀ ਚੌਥਾ ਸਕੂਟਰ ਵੀ ਬਾਈ ਜੀ ਦਬੁਰਜੀ ਵਾਲੇ ਝੱਜ ਨੇ ਸਟੈਂਡ ਤੋਂ ਲਾਹ ਲਿਆ। ਚੌਥਾ ਸਕੂਟਰ ਵੀ ਦਬੁਰਜੀ ਵਾਲੇ ਝੱਜ ਨੇ ਸਟੈਂਡ ਤੋਂ ਲਾਹ ਲਿਆ। ਤੇ ਦੇਖਦੇ ਆ ਬਾਈ ਜੀ ਹੁਣ ਗੱਲ ਕਿੱਥੇ ਜੁੜਦੀ ਆ। ਕਿਹੜੇ ਬੰਦੇ ਆ ਗਈ ਬਾਈ, ਹੋ ਜਾ ਬਾਈ ਜੀ ਸਾਡੇ ਕਾਰਤੂਸ ਹੋਣਾ, ਕਾਰਤੂਸ ਬਾਈ ਜੀ ਜਿਹਨੂੰ ਅੱਜ ਮੋਟਰਸਾਈਕਲ ਦਾ ਸਨਮਾਨ ਕਰਨਾ ਤੇ ਟੱਕਰ ਸਕੂਟਰ ਦੀ ਆ। ਦੇਖਦੇ ਆ ਜੁਝਾਰ ਕਕਰਾਲਾ, ਜੱਗੀ ਕਕਰਾਲਾ, ਘੁੰਮਣ ਬਰੋਬਰ ਕਕਰਾਲਾ, ਕੁੰਡੀਆਂ ਦੇ ਸਿੰਘ ਫਸੇ, ਚਾਚੇ ਭਤੀਜੇ ਦੀ ਕਰਮੇ ਤੇ ਕਾਰਤੂਸ ਦੀ ਟੱਕਰ ਆ ਤੇ ਉਧਰ ਇੱਕ ਨੰਬਰ ਦੀ ਵੀ ਟੱਕਰ ਆ। ਦੇਖਦੇ ਆ ਮੁਕਾਬਲਾ ਕਿੱਥੇ ਜੁੜਦਾ। ਮੁਕਾਬਲਾ ਅੱਪ ਚੌਵੀ ਸੈਕਿੰਡ ਬਾਰਾਂ ਪੁਆਇੰਟ ਦਾ ਸਮਾਂ ਮਾਰੀ ਦੇਖੋ ਜੀ ਦੋਨਾਂ ਤੇ ਕੁਝ ਨਾ। ਚੌਵੀ ਸੈਕਿੰਡ ਬਾਰਾਂ ਪੁਆਇੰਟ ਦਾ ਭਾਈ ਆ ਕੁਝ ਨਹੀਂ ਕਿਤੇ ਹੋਣਾ ਓਏ, ਓਏ ਆ ਕੁਝ ਨਹੀਂ ਕਿਤੇ ਹੋਣਾ। ਸਟੈਂਡ ਤੇ ਲਾਇਆ ਹੋਇਆ ਦਬੁਰਜੀ ਝੱਜ ਵਾਲੇ ਨੇ ਬਾਈ ਜੀ, ਮੋਟਰਸਾਈਕਲ ਸਟੈਂਡ ਤੇ ਲਾਇਆ ਹੋਇਆ ਪੰਜਵਾਂ। ਹੁਣ ਝੱਜ ਦਬੁਰਜੀ ਵਾਲੇ ਕੋਲੇ ਆ ਬਾਈ ਜੀ ਮਿਰਚਾ, ਇਹਦੇ ਫੈਸਲਾ ਹੋ ਜਾਣਾ ਵਾ ਬਈ ਦਬੁਰਜੀ ਜਾਊ ਜਾਂ ਸਟੈਂਡ ਤੇ ਖੜਾਊ। ਸੂਰਮਾ ਕਿਹੜਾ ਜੰਮ ਪਿਆ ਸੂਰਮਾ, ਤੇ ਸੂਰਮਾ ਫਤਿਹਗੜੀਆ ਨਿਸ਼ਾਨ ਫਤਿਹਗੜ੍ਹ ਦਾ ਆਉਣ ਲੱਗਿਆ ਵਾ ਤੇ ਝੱਜ ਦਬੁਰਜੀ ਵਾਲਾ ਸਟੈਂਡ ਤੋਂ ਲਾਹ ਕੇ ਖੜ ਗਿਆ। ਪੰਜਵਾਂ ਪੰਜਵਾਂ ਸਕੂਟਰ ਦੀ ਟੱਕਰ ਆ ਵੀਰੋ, ਦੇਖਦੇ ਆ ਕਹਾਣੀ ਕਿੱਥੇ ਜੁੜਦੀ ਆ। ਸਕੂਟਰ ਦੀ ਟੱਕਰ ਆ, ਮਿਲਖਾ ਉਹਦਾ ਮਿਲਖਾ ਜੀਤੇ ਫੌਰ ਦਾ ਗੁਰੀ ਬਰਵਾਲੀ ਦਾ। ਅੱਪ ਚੌਵੀ ਸੈਕਿੰਡ ਸਤਾਸੀ ਪੁਆਇੰਟ ਮਾਰੀ ਤੁਹਾਡੇ ਕੀ। ਅਵਿਰਾਜ ਫਰੌਰ ਦਾ ਮਿਲਖਾ ਆਉਂਦਾ, ਇਹ ਵੀ ਕੁਝ ਕਰ ਸਕਦਾ ਬਾਈ ਜੀ। ਲੈਣ ਮੂਹਰੇ ਪਰੇ ਹੋ ਜਾਓ। ਗੁਰੀ ਬਰਵਾਲੀ ਦਾ, ਜੀਤੇ ਫਰੌਰ ਦਾ, ਲਵਲੀ ਬੱਸੀ ਗੁਜਰਾ ਛੱਡੇ ਲੈ ਤਾਂ ਪਰੇ। ਮਿਲਖਾ ਆਉਂਦਾ ਬਾਈ ਜੀ, ਮਿਲਖਾ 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 ਮਿਲਖਾ। ਅੱਪ ਸਤਾਈ ਸੈਕਿੰਡ ਉਨੱਤੀ ਪੁਆਇੰਟ ਆ ਬਾਈ ਜੀ। ਅੜਕ ਗਿਆ ਘੋੜਾ। ਸੋ ਸਤਾਈ ਉਨੱਤੀ ਲਓ ਭਾਈ ਫੇਰ ਖੜਾ ਵਾ। ਇਹ ਪੰਜਵੇਂ ਵਾਲੇ ਦੀ ਤਾਂ ਜਾਨ ਕੱਢੀ ਪਈ ਆ ਮਿਰਜ਼ਾ ਆ ਵਾ। ਦਲਵੀਰ ਮੂਹਰੇ ਨੂੰ ਹੋ ਜਾ ਵੀਰੇ, ਹਜੇ ਅਮਰੀਕਾ ਵਾਲੀ ਝਮਕ ਤਾਂ ਪਹਿਣ ਦੇ, ਅੱਜ ਹੀ ਉਤਰਿਆ ਵਾ। ਦਲਵੀਰ ਅਹ ਕਾਲੇ ਦਲਵੀਰ ਨੂੰ ਕਰ ਮੂਹਰੇ ਮਾੜੀ ਮੋਟੀ। ਅਹ ਆ ਜਾ ਆ ਜਾ ਦਲਵੀਰ ਮੇਰਾ ਭਰਾ ਵੀਰੋ, ਜੋਧਾਂ ਵਾਲਾ ਦਲਵੀਰ, ਜਗਪ੍ਰੀਤ ਭੈਣੀ ਰੋੜਾ। ਤਾੜੀਆਂ ਬਣਦੀਆਂ ਬਾਈ ਜੀ, ਥੋੜਾ ਜਿਹਾ ਗੋਲ ਚੱਕਰ ਖੁੱਲਾ ਕਰ ਲੋ। ਜੱਸੀ ਕਿਤੇ, ਜੱਸੀ ਵੀਰ, ਜੱਸੀ ਕਿਤੇ ਘੋੜੇ ਕੋਲੇ ਹੋਊ ਫਿਰ। ਤਾੜੀਆਂ ਮਾਰ ਦਿਓ ਬਾਈ ਜੀ, ਤਾੜੀਆਂ, ਪ੍ਰਮਾਤਮਾ ਖੁਸ਼ੀਆਂ ਦੀਆਂ ਤਾੜੀਆਂ ਵੱਜਦੀਆਂ ਰਹਿਣ। ਤਿੰਨ ਨੰਬਰ ਤੇ ਆਓ ਬਾਈ ਜੀ, ਨੰਬਰ ਦੋ ਹੀ ਆ ਜੁਝਾਰ ਵੀਰ ਕਕਰਾਲਾ, ਜੱਗੀ ਕਕਰਾਲਾ, ਕਕਰਾਲਾ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ ਤੇ ਕਾਰਤੂਸ ਨੇ ਅੱਜ ਫੇਰ ਉਹ ਦੌੜ ਲਾ ਕੇ ਦੁਨੀਆ ਦਾ ਦਿਲ ਜਿੱਤਿਆ ਤੇ ਮਾਣਕਪੁਰ ਕਲਰਾਂ ਅੱਜ ਆਪਣੇ ਭੈਣ ਦੇ ਪਿੰਡ ਵੀਰੋ ਖੇਡ ਮੇਲਾ ਵੀਰ ਜੁਝਾਰ ਹੋਣਾ ਦੇ ਸਾਰੇ ਨਗਰ ਨੇ ਕਰਾਇਆ। ਲਿਆਓ ਬਾਈ ਜੀ ਕਾਰਤੂਸ, ਮੋਟਰਸਾਈਕਲ ਸਨਮਾਨ ਤੇ ਨਾਲ ਕੱਪ ਦਾ ਸਤਿਕਾਰ। ਜੱਗੀ ਵੀਰ ਆਜੋ ਬਾਈ ਜੀ, ਲਿਆਓ ਕਾਰਤੂਸ ਨੂੰ। ਬਾਕੀ ਬੰਦੇ ਪਰੇ ਹੋ ਜਿਓ। ਸੱਚੀ ਮੁੱਚੀ ਜੇ ਕਾਰਤੂਸ ਚੱਲ ਗਿਆ ਤੇ ਰਿਵਾਲਵਰ ਵਰਗਾ ਹੀ ਹੈ ਇਹਦਾ ਵੀ ਕਾਰਤੂਸ, ਜਿਹੜੀ ਖੁਰੀ ਆ ਉਹਦੇ ਟਾਂਕੇ ਲੱਗ ਜਾਣਗੇ, ਗੋਲੀ ਨਿਕਲ ਜੂ, ਇਹਦੇ ਨਾਲ ਕੱਢ ਲਿਆਉਣਾ ਸਾਰਾ ਕੁਝ।
ਓਏ ਜੱਗੀ, ਓ ਜੱਗੀ।
ਚਾਬੀ ਭਾਈ ਜਿਹੜਾ ਚੋਰ ਆ ਉਹ ਲੈ ਗਏ ਹੋਣਗੇ ਖੋਲ ਕੇ, ਆਹ ਸਿੱਟ ਗਏ ਆ। ਇੱਥੇ ਰੱਖ ਦੇ ਬਾਈ ਜੀ, ਕਿਸੇ ਦੀ ਚਾਬੀ ਆ ਮੋਟਰਸਾਈਕਲ ਦੀ ਬੁਲਟ ਦੀ। ਜੁਝਾਰ ਵੀਰ ਘੋੜਾ ਆਊਗਾ ਇੱਥੇ? ਲੈ ਆਓ, ਲੈ ਆਓ, ਲੈ ਆਓ, ਲੈ ਆਓ।